ਬਾਈ ਜੀ ਜੈ ਸ਼੍ਰੀ ਕ੍ਰਿਸ਼ਨਾ ਜੀ। ਅੱਜ ਲੈ ਕੇ ਆਏ ਜੀ ਪੂਰੇ ਉੱਨੀ ਕਿੱਲੇ। ਉੱਨੀ ਕਿੱਲੇ ਦਾ ਟੱਕ ਹੈ ਬਾਈ ਜੀ, ਇਕੱਠਾ ਟੱਕ ਹੈ ਜੀ ਇਹ। ਔਰ ਨਾਲ ਦੀ ਨਾਲ ਬਾਈ ਜੀ ਲਿੰਕ ਰੋਡ ਨੂੰ ਤਿੰਨ ਕਿੱਲਿਆਂ ਦਾ ਫਰੰਟ, ਲਿੰਕ ਰੋਡ ਨੂੰ ਬਾਈ ਜੀ ਤਿੰਨ ਕਿੱਲਿਆਂ ਦਾ ਫਰੰਟ ਆ, ਬਿਲਕੁਲ ਲਿੰਕ ਰੋਡ ਤੇ ਖੜੇ ਆ ਜੀ ਇਹ। ਉਹ ਜੋ ਵੱਡਾ ਪਪੂਲਰ ਹੈ ਜੀ, ਉੱਥੇ ਤੱਕ ਆਪਣਾ ਲਾਸਟ ਚਲੇ ਜਾਣੀ। ਉੱਨੀ ਕਿੱਲਿਆਂ 'ਚ ਬਾਈ ਜੀ ਦੇ ਦੇਵਾਂਗੇ ਜੀ ਦੋ ਮੋਟਰਾਂ, ਦੋ ਮੋਟਰਾਂ। ਇੱਕ ਮੋਟਰ ਉਹ ਸਾਹਮਣੇ ਹੈ ਜੀ ਤੇ ਦੂਜੀ ਮੋਟਰ ਬਾਈ ਜੀ ਆ ਸਾਹਮਣੇ। ਆਪਾਂ ਦੋ ਜੋ ਦਰਖਤ ਖੜੇ ਆ ਜੀ ਵੱਡੇ, ਉਹਨਾਂ ਦੇ ਸੈਂਟਰ 'ਚ ਕਮਰਾ ਬਣਿਆ। ਉੱਨੀ ਕਿੱਲਿਆਂ ਦਾ ਇਕੱਠਾ ਟੱਕ ਹੈ ਬਾਈ ਜੀ, ਵੱਡੀ ਤਾਰ ਕੋਈ ਨਹੀਂ ਵਿੱਚ ਹੈਗੀ ਜੀ। ਝੋਨਾ ਸਾਰਾ ਇੱਕ ਸਾਰ ਖੜਾ, ਬੜੀ ਮਿਹਨਤ ਕਰੀ ਹੋਈ ਹੈ ਬਾਈ ਜੀ ਨੇ। ਝੋਨਾ ਇੱਕ ਸਾਰ ਖੜਾ ਬਾਈ ਜੀ ਸਾਰਾ। ਉੱਨੀ ਕਿੱਲਿਆਂ ਦਾ ਇਕੱਠਾ ਟੱਕ ਹੈ ਜੀ ਇਹ। ਇਹ ਜੋ ਸੌਦਾ ਸਾਨੂੰ ਪਊਗਾ ਜੀ ਬੰਗਿਆਂ ਤੋਂ, ਬੰਗਿਆਂ ਤੋਂ ਸਿਰਫ ਪਊਗਾ ਜੀ ਸਾਨੂੰ ਬਾਰਾਂ ਜਾਂ ਤੇਰਾਂ ਕਿਲੋਮੀਟਰ। ਲਿੰਕ ਰੋਡ ਦੇ ਉੱਤੇ ਹੈ ਜੀ। ਤਿੰਨ ਕਿੱਲਿਆਂ ਦਾ ਉਹ ਜਿੱਥੋਂ ਮਕਾਨ ਹੈ, ਮਕਾਨਾਂ ਤੋਂ ਸਟਾਰਟ ਹੋ ਜਾਣੀ ਜੀ ਆਪਣੀ ਜ਼ਮੀਨ ਇਹ। ਤਿੰਨ ਕਿੱਲਿਆਂ ਦਾ ਫਰੰਟ ਹੈ ਜੀ। ਬੰਗਿਆਂ ਤੋਂ ਸਿਰਫ ਆਪਾਂ ਨੂੰ ਪਊਗੀ ਇਹ ਬਾਰਾਂ ਜਾਂ ਤੇਰਾਂ ਕਿਲੋਮੀਟਰ ਜੀ। ਉਹ ਵੱਡਾ ਪਪੂਲਰ ਲਾਸਟ ਚਲੇ ਜਾਣਾ ਜੀ ਇਹ। ਸਾਰਾ ਝੋਨਾ ਇੱਕ ਸਾਰ ਖੜਾ ਜੀ, ਸਾਰਾ ਝੋਨਾ ਇੱਕ ਸਾਰ, ਪੂਰਾ ਲੈਵਲ ਹੋਇਆ ਵਾ ਜੀ ਜ਼ਮੀਨ ਦਾ। ਬਹੁਤ ਵਧੀਆ ਸੌਦਾ ਬਾਈ ਜੀ ਇਹ। ਇਹ ਜੋ ਸੌਦੇ ਦੀ ਬਾਈ ਜੀ ਡਿਮਾਂਡ ਹੈ, ਚਾਲੀ ਲੱਖ ਰੁਪਏ ਕਿੱਲੇ ਦੀ ਡਿਮਾਂਡ ਹੈ ਜੀ। ਬੈਠ ਕੇ ਆਪਣਾ ਸੌਦਾ ਬਣ ਜਾਊਗਾ ਜੀ ਇਹ। ਕਿਸੇ ਵੀ ਮੇਰੇ ਬਾਈ ਨੇ, ਵੀਰ ਨੇ, ਭੈਣ ਨੇ ਸੌਦਾ ਦੇਖਣਾ ਤੇ ਲੈਣਾ ਤਾਂ ਮੇਰੇ ਨੰਬਰ ਤੇ ਸੰਪਰਕ ਕਰ ਸਕਦਾ ਜੀ, ਸਤਾਨਵੇਂ ਅੱਠ ਸੌ ਚੌਦਾਂ ਅਠਾਰਾਂ ਚਾਰ ਸੌ ਬਿਆਸੀ, ਬਿਆਸੀ ਛੇ ਛਿਆਲੀ ਤਿਹੱਤਰ ਤਿੰਨ ਸੌ ਛਿਹੱਤਰ ਜੀ। ਔਰ ਵੀਡੀਓ ਨੂੰ ਦੱਬ ਕੇ ਕਰ ਦਿਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਨੂੰ ਛੇਤੀ ਤੋਂ ਛੇਤੀ ਦੇਖਣ ਨੂੰ ਮਿਲੇ। ਗੁਰੂ ਮਹਾਰਾਜ ਬਾਈ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੀ ਕਮਾਈ 'ਚ ਬਰਕਤ ਕਰੇ ਜੀ। ਜੈ ਸ਼੍ਰੀ ਕ੍ਰਿਸ਼ਨਾ।